ਤੋ ਜੋ ਸਾਰੀ ਸਾਂਝੀ ਰਾਏ ਹੋਈ ਸੀ ਉਹ ਗੁਰਮਤਾ ਬਣਿਆ ਸੀ ਉਹਦੇ ਖਰੜੇ ਨੂੰ ਫਿਰ ਵਿਚਾਰਿਆ ਗਿਆ ਸੰਗਤ ਦੇ ਵਿੱਚ ਮੌਕੇ ਦੇ ਉੱਤੇ ਤੋ ਜੋ ਖਰੜਾ ਗੁਰਮਤੇ ਦਾ ਰੂਪ ਧਾਰਿਆ ਉਹ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੁਣਾਂ ਨੂੰ ਸੌਂਪਣ ਆਏ ਸੀ ਗਿਆਨੀ ਰਗਵੀਰ ਸਿੰਘ ਹੁਣੀ ਤਾਂ ਨਹੀਂ ਮਿਲੇ ਉਹਨਾਂ ਦੇ ਪੀਏ ਉਹਨਾਂ ਨੂੰ ਅਸੀਂ ਇਹ ਗੁਰਮਤਾ ਦਿੱਤਾ ਹੋਇਆ ਆ ਇਹ ਗੁਰਮਤਾ ਅਸੀਂ ਗੁਰੂਖਾਲਸਾ ਪੰਥ ਦੀਆਂ ਹੋਰ ਨੁਮਾਇੰਦਾਂ ਜਥੇਬੰਦੀਆਂ ਨੂੰ ਦਲ ਪੰਥਾਂ ਨੂੰ ਉਹਨਾਂ ਦੇ ਮੁਖੀਆਂ ਨੂੰ ਵੀ ਦਵਾਂਗੇ ਜੋ ਗੁਰਮਤਾ ਸਾਜਿਆ ਗਿਆ ਸੀ ਉਸ ਬਾਰੇ ਮੈਂ ਪੜ ਕੇ ਆਜੀ ਨੂੰ ਸੁਣਾ ਦਿੰਨਾ ਤੇ ਅਗਲੀ ਵਾਰ ਗੱਲ ਕਰਦੇ ਹਾਂ ਕਿ ਜੋ ਪਿਛਲੇ ਦਿਨੀ ਸਿੱਖ ਰਾਜਨੀਤੀ ਦੇ ਵਿੱਚ ਉਤਲ-ਪੁਤਲ ਹੋਈ ਆ ਤੇ ਖਾਸ ਕਰਕੇ ਬਾਦਲ ਅਕਾਲੀ ਦਲ ਦਾ ਦੁਫੇੜਾ ਹੋਇਆ ਪਹਿਲਾਂ ਤਾਂ ਇਹ ਸਿਰਫ ਬਾਦਲ ਅਕਾਲੀ ਦਲ ਦਾ ਹੀ ਆਪਸੀ ਮਸਲਾ ਸਮਝਿਆ ਜਾਂਦਾ ਸੀ ਪਰ ਜਦ ਦੋਵੇਂ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਉੱਤੇ ਆਈਆਂ ਤਾਂ ਇਸ ਸਾਰੀ ਸ਼ਮੂਲੀਅਤ ਦੇ ਵਿੱਚ ਅਕਾਲ ਅਕਾਲ ਤਖਤ ਸਾਹਿਬ ਦੀ ਸ਼ਮੂਲੀਅਤ ਹੋਈ ਤਾਂ ਸਾਰੇ ਸਿੱਖਾਂ ਨੂੰ ਇਹ ਲੱਗਾ ਸਮੂਹ ਜਥੇਬੰਦੀਆਂ ਨੂੰ ਵੀ ਕਿ ਅਕਾਲ ਤਖਤ ਸਾਹਿਬ ਦੀ ਵਿੱਚ ਸ਼ਮੂਲੀਅਤ ਹੋਣ ਦਾ ਮਤਲਬ ਆ ਕਿ ਅਕਾਲ ਤਖਤ ਸਾਹਿਬ ਸਿੱਖਾਂ ਦਾ ਇੱਕ ਕੇਂਦਰੀ ਸਥਾਨ ਆ ਤਾਂ ਗੁਰੂ ਖਾਲਸਾ ਪੰਥ ਦੇ ਫੈਸਲੇ ਜੋ ਅਕਾਲ ਤਖਤ ਸਾਹਿਬ ਤੋਂ ਹੁੰਦੇ ਆ ਉਹ ਸਹੀ ਢੰਗ ਨਾਲ ਹੋਣੇ ਚਾਹੀਦੇ ਆ ਸੋ ਉਸ ਬਾਬਤ ਕਿਉਂਕਿ ਗੁਰੂ ਖਾਲਸਾ ਪੰਥ ਵੋਟ ਲੜਨ ਵਾਲਿਆਂ ਦਾ ਵੋਟਾਂ ਲੜਨ ਵਾਲਿਆਂ ਦੋ ਚਾਰ ਧੜਿਆਂ ਤੱਕ ਹੀ ਸੀਮਤ ਨਹੀਂ ਆ ਗੁਰੂ ਖਾਲਸਾ ਪੰਥ ਗੁਰਮਤਿ ਪ੍ਰਚਾਰ ਕਰਨ ਵਾਲੇ ਸੇਵਾ ਕਰਨ ਵਾਲੇ ਸੰਗਰਾਮ ਕੁਰਬਾਨੀ ਕਰਨ ਵਾਲੇ ਸੰਸਥਾਵਾਂ ਸ਼ਖਸੀਅਤਾਂ ਤੇ ਜਥਿਆਂ ਦਾ ਤਿਆਰਪੁਰ ਤਿਆਰ ਸਿੰਘਾਂ ਦਾ ਇੱਕ ਸਰਬੱਤ ਦਾ ਸਮੂਹ ਆ ਜਿਹਨੂੰ ਗੁਰੂ ਖਾਲਸਾ ਪੰਥ ਕਿਹਾ ਜਾਂਦਾ ਆ ਪਰ ਪਿਛਲੇ ਦਿਨਾਂ ਦੌਰਾਨ ਜੋ ਕਟਨਾਵਾਂ ਵਾਪਰੀਆਂ ਕਿ ਸਿਰਫ ਦੋ ਧੜਿਆਂ ਨੂੰ ਹੀ ਖਾਲਸਾ ਪੰਥ ਦੀ ਲੜਾਈ ਗਰਦਾਨਿਆਂ ਗਿਆ ਜਦ ਕਿ ਇਹ ਗੱਲ ਠੀਕ ਨਹੀਂ ਆ ਸੋ ਇਹਦਾ ਪਹਿਲਾ ਜੋ ਮਤਾ ਪਾਸ ਕੀਤਾ ਗਿਆ ਗੁਰਮਤੇ ਦੇ ਵਿੱਚ ਉਹ ਇਹ ਸੀ ਕਿ ਗੁਰੂ ਖਾਲਸਾ ਪੰਥ ਨੂੰ ਵੋਟਾਂ ਲੜਨ ਵਾਲੇ ਦੋ ਚਾਰ ਚਾਰ ਧੜਿਆਂ ਤੱਕ ਸੀਮਤ ਨਾ ਰੱਖਿਆ ਜਾਵੇ ਬਲਕਿ ਗੁਰੂ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ ਦੂਸਰੇ ਉਹਦੇ ਇਹ ਸੀ ਮਤਾ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਨੂੰ ਕਿਉਂਕਿ ਪੰਜ ਸਿੰਘਾਂ ਦੀ ਇਕੱਤਰਤਾ ਹੋਈ ਸੀ ਪੰਜ ਸਿੰਘ ਮੌਕੇ ਤੇ ਚੁਣੇ ਗਏ ਸੀ ਪੰਜ ਸਿੰਘ مشਵਰਾ ਦੇ ਸਕਦੇ ਆ ਪੰਜਾਂ ਸਿੰਘਾਂ ਦਾ مشਵਰਾ ਸੀ ਕਿ ਵੋਟ ਰਾਜਨੀਤੀ ਦੇ ਧੜਿਆਂ ਦੇ ਚੱਲ ਰਹੇ ਮੌਜੂਦਾ ਸੰਕਟ ਦਾ ਹੱਲ ਕਰਨ ਲਈ ਜੋ 30 ਅਗਸਤ ਨੂੰ ਇਕੱਤਰਤਾ ਸੱਦੀ ਆ ਪੰਜ ਸਿੰਘ ਸਹਿਬਾਨਾਂ ਦੀ ਅਤੇ ਉਸ ਤੋਂ ਬਿਨਾਂ ਵੀ ਭੋਖ ਵਿੱਚ ਵੀ ਕਿਸੇ ਸਾਂਝੀ ਪੰਥਕ ਚੁਣੌਤੀ ਜਾਂ ਮਸਲੇ ਦੇ ਹੱਲ ਲਈ ਪੂਰੇ ਗੁਰੂਖਾਲਸਾ ਪੰਥ ਦੀਆਂ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਸੱਦ ਕੇ ਖਾਲਸਾ ਇਹ ਰਵਾਇਤ ਅਨੁਸਾਰ ਗੁਰਮਤਾ ਪਕਾ ਕੇ ਹੀ ਫੈਸਲਾ ਕੀਤਾ ਜਾਵੇ ਨਾ ਕਿ ਪਹਿਲਾਂ ਜਿਵੇਂ ਸਿਰਫ ਪੰਜ ਸਿੰਘ ਸਹਿਬਾਨ ਆਪਣੀ ਇਕੱਤਰਤਾ ਪੰਜਾਂ ਦੀ ਸੱਦ ਕੇ ਪੰਥ ਦੀ ਕੋਈ ਰਾਏ ਨਹੀਂ ਲੈ ਕੇ ਫੈਸਲਾ ਕਰਦੇ ਇਸ ਤਰੀਕੇ ਦਾ ਫੈਸਲਾ ਪਹਿਲਿਆਂ ਵੀ ਜਿਹੜੇ ਇਸ ਤਰੀਕੇ ਦੇ ਕੋਈ ਫੈਸਲੇ ਹੋਏ ਆ ਉਹ ਪੰਥ ਨੇ ਮਨਜ਼ੂਰ ਨਹੀਂ ਕੀਤੇ ਜ਼ਮੀਨ ਦੇ ਉੱਤੇ ਜਿਹੜੀਆਂ ਸੰਗਤਾਂ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ ਸੰਸਥਾਵਾਂ ਸੇਵਾ ਚ ਲੱਗੀਆਂ ਹੋਈਆਂ ਨੇ ਉਹਨਾਂ ਵੱਲੋਂ ਜਦੋਂ ਇਹ ਫੈਸਲੇ ਨਾਮਨਜ਼ੂਰ ਕੀਤੇ ਜਾਂਦੇ ਆ ਤਾਂ ਉਹਦੇ ਨਾਲ ਪੰਥ ਦੇ ਵਿੱਚ ਹੋਰ ਬਖੇੜਾ ਖੜਾ ਹੁੰਦਾ ਆ ਸੋ ਉਸ ਤੋਂ ਅਗਲਾ ਮਤਾ ਸੀ ਕਿ ਤਖਤ ਸਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਨਿਭਾ ਸਕਣ ਦੇ ਸਮਰੱਥ ਨਹੀਂ ਹਨ ਇਹ ਉਸ ਗੁਰਮਤੇ ਦੇ ਵਿੱਚ ਜੋ ਸੰਗਤਾਂ ਸ਼ਖਸੀਅਤਾਂ ਤੇ ਜਥੇਬੰਦੀਆਂ ਦੇ ਨੁਮਾਇंदे ਹਾਜ਼ਰ ਸੀ ਉਹਨਾਂ ਨੇ ਪੰਜਾਂ ਸਿੰਘਾਂ ਨੂੰ ਇਹ ਰਾਏ ਦਿੱਤੀ ਕਿ ਤਖਤ ਸਹਿਬਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਅਨਰਪੱਖ ਤੌਰ ਤੇ ਨਿਭਾ ਸਕਣ ਦੇ ਸਮਰੱਥ ਨਹੀਂ ਹਨ ਕਿਉਂਕਿ ਇਸ ਲਈ ਮੌਜੂਦਾ ਜਥੇਦਾਰ ਰਾਜਸੀ ਆਗੂਆਂ ਤੇ ਸਭ ਪੰਥ ਪ੍ਰਸਤੀ ਸ਼ਕਤੀਆਂ ਅਤੇ ਜਥੇਬੰਦੀਆਂ ਨੂੰ ਚਾਹੀਦਾ ਹੈ ਕਿ ਰਾਜਸੀ ਆਗੂਆਂ ਨੂੰ ਬਦਲਣ ਦੀ ਬਜਾਏ ਇਹ ਨਹੀਂ ਵੀ ਇੱਕ ਧੜੇ ਦੇ ਆਗੂ ਨੂੰ ਲਾ ਕੇ ਜਿਵੇਂ ਗੱਲ ਚੱਲ ਰਹੀ ਹੈ ਕਿ ਬਾਦਲ ਧੜੇ ਨੂੰ ਫਲਾਣੇ ਨੂੰ ਲਾ ਕੇ ਦੂਸਰੇ ਨੂੰ ਲਾ ਦਿੱਤਾ ਜਾਵੇ ਰਾਜਸੀ ਆਗੂਆਂ ਨੂੰ ਬਦਲਣ ਜਾਂ ਮੁੜ ਬਹਾਲ ਕਰਨ ਦੀ ਬਜਾਏ ਅਸਲ ਪੰਥਕ ਰਾਜ ਸੀ ਪ੍ਰਬੰਧ ਨੂੰ ਆਪਣੀ ਰਵਾਇਤ ਅਨੁਸਾਰ ਮੁੜ ਸੁਰਜੀਤ ਕਰਨ ਦਾ ਉਪਰਾਲਾ ਕੀਤਾ ਜਾਵੇ ਤੇ ਸਾਰੇ ਸਮੂਹ ਖਾਲਸਾ ਪੰਥ ਅੱਗੇ ਇਹ ਬੇਨਤੀ ਆ ਕਿ ਇਹ ਉਪਰਾਲੇ ਦੇ ਵਿੱਚ ਨੂੰ ਅੱਗੇ ਲੈ ਕੇ ਜਾਣ ਦੇ ਲਈ ਸਾਰਿਆਂ ਨੂੰ ਕਦਮ ਪੁੱਟਣੇ ਚਾਹੀਦੇ ਆ ਸਹਿਰਦਤਾ ਦੇ ਨਾਲ ਅੱਗੇ ਆਉਣਾ ਚਾਹੀਦਾ ਹੈ ਇੱਕ ਸਭ ਤੋਂ ਜਿਹੜਾ ਮੇਨ ਮਤਾ ਪਾਸ ਕੀਤਾ ਗਿਆ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਵੋਟ ਰਾਜਨੀਤੀ ਵਾਲੇ ਕਿਸੇ ਧੜੇ ਦੇ ਕੋਲ ਨਹੀਂ ਹੋਣਾ ਚਾਹੀਦਾ ਕਿਉਂਕਿ ਵੋਟ ਰਾਜਨੀਤੀ ਵਾਲੇ ਧੜੇ ਜੋ ਪਿਛਲੀ ਆਪਣਾ ਜਿੰਨਾ ਇਤਿਹਾਸ ਚ ਆਪਾਂ ਅਮਲ ਦੇਖਿਆ ਆ ਕਿ ਵੋਟ ਰਾਜਨੀਤੀ ਵਾਲੇ ਧੜਿਆਂ ਨੇ ਅਕਾਲ ਤਖਤ ਸਾਹਿਬ ਨੂੰ ਆਪਣੇ ਹਿੱਤਾਂ ਦੇ ਲਈ ਵਰਤਿਆ ਆ ਤੇ ਉਹਦੇ ਨਾਲ ਪੰਥ ਦੇ ਵਿੱਚ ਬਖੇੜੇ ਹੀ ਖੜੇ ਹੋਏ ਆ ਤੇ ਜੋ ਸਾਡੀ ਖਾਲਸਾਈ ਰਵਾਇਤ ਆ ਕਿ ਅਕਾਲ ਤਖਤ ਸਾਹਿਬ ਹਮੇਸ਼ਾ ਗੁਰੂ ਪਾਤਸ਼ਾਹ ਤੋਂ ਬਾਅਦ ਇੱਕ ਜਥੇ ਕੋ ਰਿਹਾ ਆ ਉਸ ਜਥੇ ਦਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ ਜਿਵੇਂ ਪਹਿਲਾਂ ਬੁੱਢਾ ਦਾਲ ਕੋ ਮਿਸ਼ਲ ਸ਼ਹੀਦ ਦਾ ਕੋ ਤਰਨਦਾਲ ਮਿਸ਼ਲ ਸ਼ਹੀਦ ਦਾ ਕੋ ਵੀ ਰਿਆ ਅਕਾਲੀ ਬਾਬਾ ਫੂਲਾ ਸਿੰਘ ਜਿਨ੍ਹਾਂ ਦਾ ਅਸੀਂ ਗੋਲਡਨ ਪੀਰੀਅਡ ਸਮਝਦੇ ਆ ਕਿ ਤਗਤ ਸਹਿਬਾਨ ਦੇ ਜਥੇਦਾਰ ਜਦ ਆਪਾਂ ਕਹਿੰਨੇ ਵੀ ਆ ਕਿ ਬਾਬਾ ਅਕਾਲੀ ਫੂਲਾ ਸਿੰਘ ਹੋਣਾ ਵਰਗਾ ਜਥੇਦਾਰ ਹੋਣਾ ਚਾਹੀਦਾ ਜਾਂ ਜਥੇਦਾਰ ਨੂੰ ਉਦਾਂ ਦੀ ਭੂਮਿਕਾ ਨਿਭਾਉਣੀ ਚਾਹੀਦੀ ਤੇ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅਕਾਲੀ ਬਾਬਾ ਫੂਲਾ ਸਿੰਘ ਹੁਣੀ ਉਹ ਇਕੱਲੇ ਇੱਕ ਜਥੇਦਾਰ ਨਹੀਂ ਸਨ ਉਹ ਪੂਰੇ ਇੱਕ ਜਥੇ ਦੇ ਜਥੇ ਜੀਵਨ ਸੀ ਉਹਨਾਂ ਦੇ ਸਾਰੇ ਜਥੇਦਾਰ ਵੀ ਉਦਾਂ ਦਾ ਹੀ ਜੀਵਨ ਸੀ ਇਸ ਕਰਕੇ ਉਦਾਂ ਦੇ ਜਥੇ ਜਥੇਕੋੜ ਜਦ ਤੱਕ ਇਹ ਪ੍ਰਬੰਧ ਨਹੀਂ ਆਉਂਦਾ ਤਦ ਤੱਕ ਸਾਨੂੰ ਖਵਾਰੀ ਹੀ ਚੱਲਣੀ ਪੈਣੀ ਆ ਸੋ ਹੁਣ ਖਾਲਸਾ ਪੰਥ ਪੂਰੀ ਦੁਨੀਆ ਵਿੱਚ ਫੈਲਿਆ ਹੋਇਆ ਆ ਉਸ ਲਈ ਖਾਲਸਾ ਗੁਰੂ ਖਾਲਸਾ ਪੰਥ ਜੋ ਸਾਰੀ ਦੁਨੀਆ ਚ ਫੈਲਿਆ ਹੋਇਆ ਆ ਉਹਦੇ ਜੋਗ ਸਿੰਘਾਂ ਨੂੰ ਸਾਰੀ ਦੁਨੀਆ ਦੇ ਜੋਗ ਸਿੰਘਾਂ ਦੇ ਵਿੱਚੋਂ ਜਿਹੜੇ ਰਹਿਤ ਵਿੱਚ ਪਰਪੱਕ ਹੋਣ ਜਿਨ੍ਹਾਂ ਦਾ ਜੀਵਨ ਅਮਲ ਗੁਰੂ ਖਾਲਸਾ ਪੰਥ ਦੀ ਜੋ ਰਵਾਇਤ ਉਹਦੇ ਅਨੁਸਾਰ ਹੋਵੇ ਅਤੇ ਖਾਸ ਕਰਕੇ ਉਹ ਉਹਨਾਂ ਦਾ ਜੀਵਨ ਅਮਲ ਉਹ ਕਿਸੇ ਵੋਟ ਰਾਜਨੀਤੀ ਧੜੇ ਦੇ ਵਿੱਚ ਕਿਸੇ ਅਹੁਦੇਦਾਰੀ ਦੇ ਵਿੱਚ ਸ਼ਾਮਲ ਹੋਣ ਵਾਲੇ ਨਾ ਹੋਣ ਉਹ ਜਦ ਵੀ ਇਸ ਪ੍ਰਬੰਧ ਵਿੱਚ ਆਉਣ ਉਹਨਾਂ ਸਾਰੇ ਸਿੰਘਾਂ ਦਾ ਸਮੂਹ ਸਿੰਘਾਂ ਦਾ ਇੱਕ ਜਥਾ ਬਣਨਾ ਚਾਹੀਦਾ ਤੇ ਉਸ ਜਥੇ ਨੂੰ ਬਣਾਉਣ ਦੇ ਲਈ ਗੁਰੂ ਖਾਲਸਾ ਪੰਥ ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਨੁਮਾਇੰਦਾ ਜਥੇਬੰਦੀਆਂ ਨੇ ਜਾਂ ਦਲ ਪੰਥ ਨੇ ਜਾਂ ਸ਼ਖਸੀਅਤਾਂ ਨੇ ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਚਾਹੀਦਾ ਅਗਲਾ ਇਹ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਉਪਰੋਕਤ ਜਥੇ ਦੀ ਨਿਗਰਾਨੀ ਹੇਠ ਗੁਰਦੁਆਰਾ ਪ੍ਰਬੰਧ ਚਲਾਉਣ ਦੇ ਲਈ ਵੱਖਰਾ ਜਥਾ ਬਣਾਵੇ ਜਿਹੜਾ ਉਹ ਜਥਾ ਆ ਜਿਹੜੇ ਜਥੇ ਦੀ ਗੱਲ ਅਸੀਂ ਕਰ ਰਹੇ ਆਂ ਕਿ ਅਕਾਲ ਤਖਤ ਸਾਹਿਬ ਵੋਟਾਂ ਵਾਲੀ ਧਿਰ ਤੋਂ ਮੁਕਤ ਕਰਾ ਕੇ ਦੁਨੀਆਂ ਭਰ ਦੇ ਜੋਗ ਸਿੰਘਾਂ ਦਾ ਉਹਨਾਂ ਜੋਗ ਸਿੰਘਾਂ ਦਾ ਜਿਨ੍ਹਾਂ ਨੇ ਕੋਈ دنیਵੀਂ ਅਹੁਦੇਦਾਰੀ ਨਹੀਂ ਲੈਣੀ ਕੋਈ ਵੋਟ ਨਹੀਂ ਲੜਨੀ ਕਿਸੇ ਦੁਨਿਆਵੀ ਲਾਲਚ ਵਿੱਚ ਨਹੀਂ ਪੈਣਾ ਚਾਹੇ ਉਹ 25 ਹੋ ਜਾਣ 50 ਹੋ ਜਾਣ 100 100 ਸਿੰਘਾਂ ਦਾ ਹੋ ਜੇ ਜਿਹੜੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਉਹਨਾਂ ਦਾ ਮੇਨ ਮੁੱਖ ਮਕਸਦ ਜ਼ਿੰਦਗੀ ਦਾ ਅਕਾਲ ਤਖਤ ਸਾਹਿਬ ਦਾ ਸੇਵਾ ਸੰਭਾਲ ਹੋਵੇ ਐਸੇ ਜੋਗ ਸਿੰਘਾਂ ਦਾ ਜਥਾ ਜਿਹੜਾ ਉਹ ਉਸ ਜਥੇ ਦੀ ਨਿਗਰਾਨੀ ਹੇਠ ਇੱਕ ਹੋਰ ਛੋਟਾ ਜਥਾ ਬਣਾਇਆ ਜਾਵੇ ਜੋ ਪੰਜਾਬ ਦੇ ਲੈਵਲ ਦਾ ਹੋਵੇ ਉਹ ਜਥਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਤੇ ਜਾਂ ਇਲਾਕਿਆਂ ਦੇ ਵਿੱਚ ਗੁਰਸੰਗਤ ਨੂੰ ਜੋ ਪੰਥ ਦੇ ਵਿੱਚ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ ਜਿਵੇਂ ਬੇਦਬੀ ਦਾ ਮਸਲਾ ਆ ਗਿਆ ਜਾਂ ਕੋਈ ਹੋਰ ਮਸਲੇ ਇਲਾਕੇ ਹੀ ਪੱਧਰ ਤੇ ਆ ਗਏ ਉਹਨਾਂ ਦੇ ਜੋਗ ਹੱਲ ਦੇ ਲਈ ਜੋਗ ਸਿੰਘ ਆਗੂ ਚੁਣਨ ਦੇ ਵਿੱਚ ਭੂਮਿਕਾ ਨਿਭਾਵੇ ਹੁਣ ਜਦੋਂ ਅੱਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆਉਣੀਆਂ ਤੇ ਸਭ ਨੇ ਸਭ ਇਹ ਸੋਚਦੇ ਆ ਕਿ ਜੋ ਇਸ ਟਾਈਮ ਤੇ ਕਾਬਜ ਨੇ ਉਹ ਧਿਰ ਪੰਥ ਦੇ ਅਨੁਸਾਰ ਕੰਮ ਨਹੀਂ ਕਰ ਰਹੀ ਜੇ ਉਹਨਾਂ ਨੂੰ ਪਾਸੇ ਹਟਾਉਣਾ ਆ ਤਾਂ ਸਾਰੇ ਆਪੋ ਆਪਣੀ ਡਫਲੀ ਵਜਾ ਲੈਂਦੇ ਆ ਉਹਦੀ ਬਜਾਏ ਸਾਂਝਾ ਇੱਕ ਜਥਾ ਹੋਵੇ ਜਿਹੜਾ ਸਾਰੇ ਇਲਾਕਿਆਂ ਦੇ ਵਿੱਚ ਫਿਰ ਕੇ ਉੱਥੇ ਦੇ ਗੁਰਸਿੱਖਾਂ ਨੂੰ ਸੰਗਤ ਨੂੰ ਇਕੱਠਾ ਕਰਕੇ ਉਹਨਾਂ ਨੂੰ ਉਹਨਾਂ ਦੇ ਰਾਹੀਂ ਉਮੀਦਵਾਰ ਚੁਣੇ ਜਾਣ ਤੇ ਗੁਰਮਤੇ ਰਾਹੀਂ ਉਮੀਦਵਾਰ ਚੁਣੇ ਜਾਣ ਤਾਂ ਕਿ ਜੋ ਸੰਗਤ ਦਾ ਸਾਂਝਾ ਫੈਸਲਾ ਆ ਸਾਂਝੇ ਉਮੀਦਵਾਰ ਉਹ ਅੱਗੇ ਆ ਸਕਣ ਉਸ ਤੋਂ ਉਪਰੰਤ ਜਿਹੜਾ ਇਹ ਸਾਰੇ ਮਤੇ ਪਾਸ ਕੀਤੇ ਸੀ ਇਹ ਸੀ ਕਿ ਇਦਾਂ ਦਾ ਸਾਰਾ ਕਾਰਵਾਈ ਕਰਨ ਦੇ ਲਈ ਉਪਰੋਕਤ ਉਪਰਾਲੇ ਨੂੰ ਸਿਰੇ ਚੜਾਉਣ ਦੇ ਲਈ ਜੋ ਉੱਥੇ ਸੰਗਤ ਹਾਜ਼ਰ ਸੀ ਨੁਮਾਇंदे ਹਾਜ਼ਰ ਸੀ ਉਨ੍ਹਾਂ ਦੇ ਵੱਲੋਂ ਇੱਕ ਜਥਾ ਜਥੇ ਰੂਪ ਦੇ ਵਿੱਚ ਬਣ ਕੇ ਸਾਰਿਆਂ ਨੂੰ ਮਿਲਿਆ ਜਾਊਗਾ ਉਸੇ ਜਥੇ ਦੇ ਤਹਿਤ ਅਸੀਂ ਇੱਥੇ ਆਏ ਹਾਂ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਬਾਬਾ ਨਰੰਗ ਸਿੰਘ ਜੀ ਹਰੀਆਂ ਵੇਲਾਂ ਵਾਲੇ ਤਰਨਤਲ ਦੇ ਮੁਖੀ ਭਾਈ ਲਾਲ ਸਿੰਘ ਜੀ ਅਕਾਲਗੜ੍ਹ ਵਾਲੇ ਜਥੇਦਾਰ ਜਰਨੈਲ ਸਿੰਘ ਜੀ ਪੰਥ ਸੇਵਕ ਜਥਾ ਦੁਆਬਾ ਤੋਂ ਜਥੇਦਾਰ ਸਤਨਾਮ ਸਿੰਘ ਜੀ ਸਮਸਾ ਪੰਥ ਜੀ ਸੇਵਕ ਜਥਾ ਮਾਝਾ ਤੋਂ ਤੇ ਹੋਰ ਕਾਫੀ ਸ਼ਖਸੀਅਤਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਮ ਇਹਦੇ ਵਿੱਚ ਅਸੀਂ ਪ੍ਰੈਸ ਨੋਟ ਦੇ ਵਿੱਚ ਜਥੇਬੰਦੀਆਂ ਦੇ ਨਾਮ ਸਾਰੇ ਲਿਖੇ ਹੋਏ ਆ ਉਹ ਆਪ ਜੀ ਨੂੰ ਦਵਾਂਗੇ ਉਹ ਸਾਰੀਆਂ ਸ਼ਖਸੀਅਤਾਂ ਇੱਕ ਜਥੇ ਰੂਪ ਦੇ ਵਿੱਚ ਅੱਜ ਇੱਥੇ ਆਈਆਂ ਆ ਤੇ ਇਸੇ ਤਰੀਕੇ ਦੇ ਨਾਲ ਹੋਰ ਦਲ ਪੰਥਾਂ ਦੇ ਮੁਖੀਆਂ ਨੂੰ ਜਿਵੇਂ ਮਿਸ਼ਲ ਸ਼ਹੀਦ ਦਾ ਬਾਬਾ ਜੋਗਾ ਸਿੰਘ ਜੀ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਜਾਂ ਹੋਰ ਵੀ ਮਿਸਲਾਂ ਨੂੰ ਮਿਲਾਂਗੇ ਤੇ ਉਹਨਾਂ ਨੂੰ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਇਹ مشورہ دیں گے ਕਿ ਪੰਜਾ ਸਿੰਘਾਂ ਵੱਲੋਂ ਜੋ ਗੁਰਦੁਆਰਾ ਮਨਜੀਤ ਸਾਹਿਬ ਵਿਖੇ 9 اگست ਨੂੰ 25 사ਵਣ 556 ਨਾਨਕਸ਼ਹੀ ਨੂੰ ਗੁਰਮਤਾ ਕੀਤਾ ਗਿਆ ਸੀ ਉਸ ਗੁਰਮਤੇ ਤਹਿਤ ਇਹ ਉਪਰਾਲਾ ਕੀਤਾ ਜਾਵੇਗਾ ਜੀ ਹਾਂ ਤੇ ਜੇ ਨੰਬਰ ਮਤੇ ਹੁੰਦੇ ਕਿ ਤਖਤ 사ਵਾਨ ਦੇ ਮੌਜੂਦਾ ਜਥੇਦਾਰ ਆਪਣੀ ਭੂਮਿਕਾ ਨਿਰਪੱਖ ਨਿਭਾ ਸਕਦੇ ਸਮਰੱਥ ਨਹੀਂ ਹਨ ਪਰ ਤੁਸੀਂ ਉੱਥੇ ਮੰਗ ਪੱਤਰ ਵੀ ਦੇਣ ਆਏ ਹੋ ਤੁਸੀਂ ਨਹੀਂ ਅਸੀਂ ਇਹ ਮੰਗ ਪੱਤਰ ਨਹੀਂ ਦੇਣਾ ਹੈ ਕਿਤੇ ਵੀ ਤੁਹਾਨੂੰ ਇਹ ਗੁਰਮਤੇ ਦੇ ਵਿੱਚ ਮੰਗ ਪੱਤਰ ਹੀ ਨਹੀਂ ਤੁਸੀਂ ਦੇਖੋ ਇਹਦੇ ਵਿੱਚ ਲਿਖਿਆ ਹੋਇਆ ਆ ਬਿਲਕੁਲ ਬਕਾਇਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਨੂੰ مشورہ ਹੈ ਮੰਗ ਪੱਤਰ ਦਿੱਤਾ ਜਾਂਦਾ ਆ ਜਿਹੜਾ ਥੱਲੇ ਹੋਵੇ ਪੰਜ ਸਿੰਘ ਸਹਿਬਾਨ ਉੱਥੇ ਮੌਕੇ ਤੇ ਚੁਣੇ ਗਏ ਸੀ ਪੰਜ ਜੋ ਪੰਥ ਦੀ ਰਵਾਇਤ ਆ ਹੁਣ ਬੇਸਿਕਲੀ ਗੱਲ ਆਪਣੀ ਇਹ ਆ ਕਿ ਆਪਾਂ ਬਹੁਤ ਸਾਰੇ ਜਾਣਿਆਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਪੰਥ ਦੀ ਰਵਾਇਤ ਸਾਂਝਾ ਫੈਸਲਾ ਲੈਣ ਦੀ ਕਿਵੇਂ ਆ ਦਲ ਪੰਥਾਂ ਦੇ ਵਿੱਚ ਇਹ ਰਵਾਇਤ ਬੜੇ ਚਿਰ ਤੋਂ ਲੰਬੇ ਸਮੇਂ ਤੋਂ ਸੁਰਜੀਤ ਹੈ ਜਦੋਂ ਕੋਈ ਸਾਂਝਾ ਫੈਸਲਾ ਲੈਣਾ ਤਾਂ ਜਿਹੜਾ ਇਕੱਠ ਹੁੰਦਾ ਆ ਜਿਹੜਾ ਇਕੱਠ ਜਾਂ ਜਿਹੜੀ ਜਥੇਬੰਦੀ ਉਹ ਇਕੱਠ ਸੱਦੀ ਆ ਜਿਵੇਂ ਉਦਾਹਰਨ ਵਜੋਂ ਇਹ ਇਕੱਠ ਪੰਥਕ ਇਕੱਤਰਤਾ ਸੱਦੀ ਸੀ ਪੰਥ ਸੇਵਕ ਜਥਾ ਦਵਾਬਾ ਪੰਥ ਸੇਵਕ ਜਥਾ ਦਵਾਬਾ ਵੱਲੋਂ ਸਾਰਿਆਂ ਨੂੰ ਸਨੇਹੇ ਭੇਜੇ ਗਏ ਪੰਥ ਸੇਵਕ ਜਥਾ ਦਵਾਬਾ ਦੇ ਜਥੇਦਾਰ ਜਰਨੈਲ ਸਿੰਘ ਹੁਣਾਂ ਨੇ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਵਾਜ਼ ਦੇ ਕੇ ਸਿੰਘ ਚੁਣਿਆ ਕਿ ਭਾਈ ਅਸੀਂ ਪੰਜ ਸਿੰਘ ਚੁਣਨੇ ਆ ਫੈਸਲਾ ਲੈਣ ਵਾਸਤੇ ਆਖਰ ਜਦੋਂ ਸਾਰਿਆਂ ਦਾ مشوره ਆਉਣੇ ਆ ਫੈਸਲਾ ਤਾਂ ਕਿਸੇ ਨੇ ਕਰਨਾ ਨਾ ਜੱਜ ਰੂਪ 'ਚ ਤੋਂ ਫੈਸਲਾ ਤਾਂ ਪੰਜ ਸਿੰਘ ਕਰਦੇ ਆ ਸਿੰਘਾਂ ਦੀ ਰਵਾਇਤ ਮੁਤਾਬਕ ਜਥੇਦਾਰ ਹੋਣਾ ਨੇ ਪੰਜ ਸਿੰਘ ਚੁਣੇ ਤੇ ਸੰਗਤ ਦੀ رائے ਦੇ ਨਾਲ ਤੇ ਹਰ ਇੱਕ ਸਿੰਘ ਚੁਣਨ ਵਾਲੀ ਪੁੱਛਿਆ ਗਿਆ ਕਿ ਭਾਈ ਇਸ ਸਿੰਘ ਚੁਣਨ ਉਤੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਜੇ ਇਤਰਾਜ਼ ਸ਼ੱਕ ਸ਼ੁਭਾ ਹੈ ਤਾਂ ਹੁਣੇ ਦੱਸਿਆ ਜਾਵੇ ਨਿਰਵਿਗਨ ਇਤਰਾਜ਼ਾਂ ਤੋਂ ਬਿਨਾਂ ਪੰਜ ਸਿੰਘ ਚੁਣੇ ਗਏ ਉਹਨਾਂ ਪੰਜਾਂ ਸਿੰਘਾਂ ਨੂੰ ਸਾਰੇ ਜਥੇਬੰਦੀਆਂ ਨੇ ਆਪੋ ਆਪਣੀ رائے ਦਿੱਤੀ ਉਹਨਾਂ رائے ਉਹ ਜਿਹੜੀ ਸਾਰੀ رائے ਆਈ ਉਹਨਾਂ ਪੰਜਾਂ ਸਿੰਘਾਂ ਨੇ ਆਪਸ ਵਿੱਚ ਬੈਠ ਕੇ ਗੁਰਮਤਾ ਕੀਤਾ ਉਹ ਖਰੜੇ ਨੂੰ ਫਿਰ ਕੱਚਾ ਖਰੜਾ ਬਣਾਇਆ ਉਸੇ ਵੇਲੇ ਫਿਰ ਫਿਰ ਸੰਗਤ ਨੂੰ ਬਿਠਾ ਕੇ ਫਿਰ ਉਹ ਕੱਚਾ ਘਰੜਾ ਪੜ ਕੇ ਫਿਰ ਉਹਦੇ ਉੱਤੇ ਰਾਏ ਹੋਈ ਜਦ ਉਹ ਰਾਏ ਹੋਈ ਤੇ ਉਹ ਪੰਜਾਂ ਸਿੰਘਾਂ ਦਾ ਗੁਰਮਤਾ ਮੰਨਿਆ ਗਿਆ ਉਸ ਤੋਂ ਬਾਅਦ ਉਹਨੂੰ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਪੰਜਾਂ ਸਿੰਘਾਂ ਵੱਲੋਂ ਗੁਰੂ ਗ੍ਰੰਥ ਤੇ ਗੁਰੂ ਪੰਥ ਸਨਮੁਖ ਹੋ ਕੇ ਸਾਂਝੇ ਰੂਪ ਵਿੱਚ ਸੰਗਤ 'ਚ ਅਰਦਾਸ ਕਰਕੇ ਇਹ ਗੁਰਮਤਾ ਬਣਿਆ ਤੇ ਇਹ ਗੁਰਮਤਾ ਕਿਸੇ ਨੂੰ ਮੰਗ ਪੱਤਰ ਨਹੀਂ ਆ ਇਹ ਸਭ ਤੋਂ ਵੱਡੀ ਗੱਲ ਆ ਇਹ مشورہ ਆ ਸਿਗ ਪੰਜ ਸਿੰਘ ਸਹਿਬਾਨ ਮੰਗ ਮੰਗ ਪੱਤਰ ਨਹੀਂ ਦੇ ਸਕਦੇ ਜਿਹੜੇ ਪੰਜ ਸਿੰਘ ਚੁਣੇ ਗਏ ਆ ਸੋ ਇਹ مشورہ ਆ ਤਾਂ ਉਹਨਾਂ ਨੂੰ ਜਿਹੜੇ ਇਸ ਟਾਈਮ ਤੇ ਮੌਜੂਦਾ ਪ੍ਰਬੰਧ ਚ ਬੈਠੇ ਆ ਤੋਂ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਸੀ ਉਹਨਾਂ ਤੱਕ ਇਹ ਸਾਰੀ رائے ਪਹੁੰਚਾਉਣੀ